ਬੰਨ ਤੇ ਬੜਾ ਮੁਲਕ ਸੀ, ਮੈਨੂੰ ਆਖਣ ਤਗੜਾ ਆ, ਮੈਂ ਤਗੜਾ ਤਾਂ ਹੋਇਆ ਹੀ ਹੁਣ ਮੈਂ।
ਜੀ ਜੀ।
ਪੀਪੀ ਮੇਰੇ ਕੋਲ ਸੀ ਤੇ ਮੈਂ ਬੰਨ ਨਾਲ ਜਾ ਕੇ ਤੇ ਲੱਗ ਗਿਆ।
ਹਾਂ
ਅੱਛਾ, ਪੀਪੀ ਤੇ ਤੁਸੀਂ ਸੀ?
ਆਹ ਵੇ ਪੀਪੀ ਮੈਂ ਟੰਗੀ।
ਉਹ ਪੀਪੀ ਵਾਲਾ ਬਾਪੂ ਜੀ ਬਹੁਤ ਮਸ਼ਹੂਰ ਹੋਏ ਆ।
ਓ ਹੋ ਹੋ, ਕੀ ਬਾਤ ਹੈ, ਕੀ ਬਾਤ ਹੈ।
ਪੀਪੀ ਆ।
ਮਿਸਲ ਸਤਲੁਜ ਦੇ ਸਹਿਯੋਗ ਦੇ ਨਾਲ ਜਿਹੜੇ ਸੇਵਾਦਾਰ ਸਹਿਬਾਨ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਸਤਲੁਜ ਤੇ ਬਿਆਸ ਦਰਿਆ ਦੇ ਵਿੱਚ ਜਿਹੜੇ ਹਾਲੇ ਵੀ ਕਈ ਕਈ ਕਿਲੋਮੀਟਰ ਤੱਕ ਡੁੱਬੇ ਹੋਏ ਘਰ ਹੈ, ਡੁੱਬੇ ਹੋਏ ਖੇਤ ਹੈ। ਆਹ ਜਿਹੜਾ ਅਸੀਂ ਬੇੜੀ ਦੇ ਵਿੱਚ ਜਾ ਰਹੇ ਹਾਂ, ਇਹ ਬਿਲਕੁਲ ਦਰਿਆ ਦੇ ਵਿੱਚੋਂ ਵਿੱਚ ਆ। ਦਰਿਆ ਨਹੀਂ ਇਹਨੂੰ ਕਹਿ ਸਕਦੇ ਕਿ ਇਹ ਪੈਲੀ ਹੈ। ਭਾਜੀ, ਇਸ ਟਾਈਮ ਜਿੱਥੋਂ ਆਪਾਂ ਜਾ ਰਹੇ ਹਾਂ ਪਾਣੀ ਚੋਂ, ਇਹ ਪੈਲੀਆਂ ਹੈ ਝੋਨੇ ਵਾਲੀਆਂ, ਕਿੰਨਾ ਕੁ ਪਾਣੀ ਹੋਊਗਾ ਇਸ ਜਗ੍ਹਾ ਤੇ
ਹਾਂਜੀ ਜੀ। ਪਾਣੀ ਵੀ ਜੀ ਮੰਨ ਲਓ ਕਿ ਅੱਠ ਕੁ ਫੁੱਟ ਤੱਕ ਹੈ।
ਇੱਥੇ?
ਹਾਂ, ਕਿਉਂਕਿ ਅਸੀਂ ਇਹਦੇ ਵਿੱਚ ਜਿੱਥੇ ਕਿਤੇ ਸਾਡੀ ਬੇੜੀ ਖੁੱਭ ਜਾਂਦੀ ਨਾ, ਅਸੀਂ ਦੇਖਦੇ ਉਹ ਆਪਣਾ ਚੱਪੂ ਲਾ ਕੇ ਦੇਖਦੇ ਸੀ, ਅੱਠ ਤੋਂ ਵੱਧ ਹੀ ਪਾਣੀ ਮਿਲਦਾ ਜੀ, ਘੱਟ ਪਾਣੀ ਨਹੀਂ ਹੈਗਾ ਜੀ।
ਜੀ। ਅੱਛਾ ਜੀ। ਅੱਛਾ, ਬੇੜੀ ਖੁੱਭ ਹੀ ਜਾਂਦੀ ਹੈ।
ਹਾਂ, ਖੁੱਭ ਜਾਂਦੀ, ਫਿਰ ਸਾਨੂੰ ਆਪ ਥੱਲੇ ਉਤਰ ਕੇ ਸਮਾਨ ਪ੍ਰੋਵਾਈਡ ਕਰਾਉਣਾ ਪੈਂਦਾ ਜੀ। ਪਰ ਇਹ ਸੇਵਾ ਬੜੂ ਸਾਹਿਬ ਵਾਲਿਆਂ ਦੀ ਹੈ ਜੀ, ਉਹੀ ਉਹੀ ਸੇਵਾ ਕਰਵਾਉਂਦੇ ਪਏ ਜੀ ਉਹ ਜੀ।
ਅੱਛਾ ਜੀ। ਅੱਛਾ ਜੀ। ਅੱਛਾ, ਬਾਬਾ ਜੀ ਬੜੂ ਸਾਹਿਬ ਵਾਲੇ ਬਾਬਾ ਜੀ ਤੁਸੀਂ, ਵਾਹ ਜੀ ਵਾਹ।
ਬੜੂ ਸਾਹਿਬ ਵਾਲੇ, ਬੜੂ ਸਾਹਿਬ ਵਾਲੇ ਜੀ। ਹਾਂਜੀ ਜੀ, ਬੱਚਿਆਂ ਦੀ ਫ੍ਰੀ ਵੀ ਪੜ੍ਹਾਈ ਕਰਵਾਉਂਦੇ ਜੀ ਉਹ ਜੀ ਉਹ।
ਅੱਛਾ ਜੀ।
ਹਾਂਜੀ ਜੀ, ਜੇ ਕਿਸੇ ਕਿਸੇ ਘਰ ਦਾ ਕੋਈ ਇੱਦਾਂ ਟੁੱਟਿਆ ਪਟਾ, ਉਹਨਾਂ ਦੀ ਵੀ ਸੇਵਾ ਕਰਦੇ ਪਏ ਜੀ ਉਹ।
ਜੀ।
ਹਾਂ, ਬੜੂ ਸਾਹਿਬ ਜੀ, ਹਾਂਜੀ ਹਾਂਜੀ ਜੀ, ਨੌ ਬੋਟਾਂ ਚੱਲਦੇ ਪਏ ਜੀ।
ਕਿੰਨੀਆਂ ਨੌ ਬੋਟ ਚੱਲ ਰਹੀਆਂ?
ਉਹਨਾਂ ਦੀ ਬਾਬਾ ਜੀ ਆਪ ਸੇਵਾ ਨਿਭਾਉਂਦੇ ਜੀ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ, ਬਿਲਕੁਲ ਜੀ। ਹਾਂਜੀ।
ਸੋ ਧਾਰਮਿਕ ਸੰਸਥਾਵਾਂ, ਸੇਵੀ ਸੰਸਥਾਵਾਂ ਜਿਹੜੀਆਂ ਹੈਗੀਆਂ ਤੇ ਆਮ ਲੋਕ ਜਿਹੜੇ ਹੈ ਦੇਸ਼ ਭਰ ਦੇ ਵਿੱਚੋਂ, ਉਹ ਸੇਵਾ ਦੇ ਵਿੱਚ ਲੱਗੇ ਹੋਏ ਹੈ। ਸੰਤ ਬਾਬਾ ਬੜੂ ਸਾਹਿਬ ਵਾਲੇ, ਉਹਨਾਂ ਦੀਆਂ ਨੌ ਜਿਹੜੀਆਂ ਕਿਸ਼ਤੀਆਂ, ਜਿਹੜੀਆਂ ਬੇੜੀਆਂ, ਜਿਹੜੀਆਂ ਬੋਟਸ ਹੈ, ਇਹ ਨੌ ਬੋਟਸ ਬਾਈ ਜੀ ਉਹਨਾਂ ਨੇ ਦੱਸਿਆ ਇਹ ਸੇਵਾਦਾਰ ਸਾਹਿਬਾਨ ਹੈ ਕਿ ਚੱਲ ਰਹੀਆਂ ਇਹ ਪੂਰੇ ਉਸ ਹੜ੍ਹਾਂ ਦੇ ਇਲਾਕੇ ਦੇ ਵਿੱਚ। ਅੱਜ ਛੇ ਸਤੰਬਰ, ਦਸ ਬਾਰਾਂ ਦਿਨ ਹੋ ਗਏ ਹੈ, ਇਹ ਆਫਤ ਜਿਹੜੀ ਹੈ ਉਹ ਲਗਭਗ ਸੱਤ ਅੱਠ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜੀ ਆਫਤ ਉਹ ਹੜ੍ਹਾਂ ਦੀ ਆਈ ਹੋਈ ਹੈ। ਤੇ ਸੇਵਾਦਾਰ ਵੀ ਜਿਹੜੇ ਜਿਹੜੇ ਹੈ ਉਹ ਸ਼ੁਰੂ ਦੇ ਵਿੱਚ ਲੱਗਦਾ ਸੀ ਕਿ ਪੰਜਾਬ ਜਿਹੜਾ ਉਹ ਸ਼ਾਇਦ ਇਕੱਲਾ ਨਾ ਰਹਿ ਜੇ, ਪਰ ਹੁਣ ਅਸੀਂ ਜਿੰਨਾ ਨੋਟ ਕੀਤਾ ਹੈ ਕਿ ਦੇਸ਼ ਭਰ ਦੇ ਵਿੱਚੋਂ ਮਦਦ ਆ ਰਹੀ ਹੈ, ਪੂਰੇ ਦੇਸ਼ ਭਰ ਦੇ ਵਿੱਚੋਂ ਮਦਦ ਆ ਰਹੀ ਹੈ। ਤੇ ਇਸੇ ਤਰ੍ਹਾਂ ਜਿਹੜਾ ਉਹ ਜਿਵੇਂ ਸੰਤ ਬਾਬਾ ਬੜੂ ਸਾਹਿਬ ਵਾਲੇ ਹੈ ਤੇ ਹੋਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ, ਉਹ ਸਾਰੇ ਆਪਣਾ ਪੂਰਨ ਸਹਿਯੋਗ ਘਰ ਘਰ ਤੱਕ ਜਿਹੜਾ ਰਾਸ਼ਨ ਪਹੁੰਚਾਉਣ ਵਾਸਤੇ, ਦਵਾਈਆਂ ਪਹੁੰਚਾਉਣ ਵਾਸਤੇ, ਜਿਹੜੀਆਂ ਲੋੜੀਂਦੀਆਂ ਵਸਤਾਂ ਉਹ ਪਹੁੰਚਾਉਣ ਵਾਸਤੇ, ਉਹ ਹਰ ਇੱਕ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਸੰਸਥਾਵਾਂ ਨਿਭਾ ਰਹੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਆ ਪਾਣੀ ਇੱਧਰ ਨੂੰ ਜਾਣ ਡਿਆ।
ਹਾਂਜੀ ਹਾਂਜੀ, ਖੰਭਾਂ ਤੋਂ ਜਾਂਦਾ ਪਿਆ ਜੀ।
ਖੰਭਾਂ ਤੋਂ ਖਲੋਤਾ।
ਇਹ ਵੀ ਸੈੱਟ।
ਹਾਂਜੀ ਹਾਂਜੀ। ਉਹ ਕਿੱਥੋਂ ਬੂਝੇ ਰੁੜ ਕੇ ਆਏ ਸੀ।
ਮੈਂ ਬੰਨੇ ਕਰਨ ਡਿਆ, ਮੈਂ ਕਿਹਾ ਬੂਝੇ ਪਾਸੇ ਕਰ।
ਨਾ ਨਾ, ਕੁਛ ਨਾ ਕਰੋ ਤੁਸੀਂ, ਕੁਛ ਨਾ ਲਾਓ।
ਆਹ ਦਰਖਤ ਤੋੜਨ ਡਿਆ। ਪਾਣੀ ਆ ਗਿਆ ਹੋਰ।
ਪਾਣੀ ਵੱਧ ਗਿਆ ਇੱਧਰ ਨਾਲੋਂ,
ਵੱਧ ਗਿਆ।
ਹੋਰ ਬਾਬਾ ਕੁਛ ਦੇਖ ਲਓ।
ਕੋਲਗੇਟ ਬੁਸ਼ ਵਗੈਰਾ ਜਿਹਾ ਹੈਗਾ ਤੇ
ਇਹਦੇ ਵਿੱਚ ਹੀ ਆ, ਇਹਦੇ ਵਿੱਚ ਇਹਦੇ ਵਿੱਚ ਹੀ ਆ।
ਦੇਖੋ ਜੀ, ਇਹ
ਨਹੀਂ ਹੈਗਾ।
ਪੈਲੀਆਂ ਦਾ ਏਰੀਆ ਬੇਸ਼ੱਕ, ਪਰ ਇਹ ਸਾਰਾ ਦਰਿਆ ਬਣਿਆ ਹੋਇਆ,
ਆ ਹੈਗੀ।
ਓਡੋਮਾਸ ਵੀ ਹੈਗੀ।
ਇਹ ਸਾਰਾ ਦਰਿਆ ਬਣਿਆ ਹੋਇਆ ਹੈ।
ਦੇ ਦੋ ਸਰ, ਕੋਈ ਨਹੀਂ। ਓਡੋਮਾਸ ਨਾਲੇ ਬਿਸਕੁਟ ਚਾਗਣਾ।
ਤੇ ਬਾਪੂ ਜੀ ਇੱਥੇ ਡਟੇ ਹੋਏ ਐ ਮਾਲ ਡੰਗਰ ਦੇ ਕੋਲ। ਬਾਪੂ ਜੀ ਸਤਿ ਸ਼੍ਰੀ ਅਕਾਲ। ਬਾਪੂ ਜੀ ਦਿਨ ਰਾਤ ਇੱਥੇ ਹੀ ਰਹਿੰਦੇ ਹੋ?
ਸਮਾਨ ਪਿਆ ਫਿਰ ਤਿੰਨ
ਸਮਾਨ ਬਾਪੂ ਜੀ ਕਹਿੰਦੇ। ਬਾਪੂ ਜੀ
ਰੁੜ ਕੇ ਆ ਗਈ।
ਆ ਜਾਓ, ਥੋੜਾ ਜਿਹਾ ਨੇੜੇ ਆ ਜਾਓ।
ਬੱਕਰੀਆਂ ਮੁੱਕੀਆਂ ਉੱਥੇ ਜਗ੍ਹਾ।
ਆ ਲਓ, ਆ ਆ ਫੜੋ ਜੀ, ਆ ਲਿਓ ਮਾਈਕ ਦਿਓ।
ਉਹ ਝੋਟੀ ਰੁੜ ਕੇ ਆਈ, ਉਹ ਉੱਥੋਂ ਆ ਕੇ ਤੇ ਇੱਥੇ ਲੱਗੀ, ਫਿਰ ਛੱਡ ਕੇ ਗਏ ਵਿਚਾਰੇ।
ਅੱਛਾ ਜੀ।
ਜਿੱਦਣ ਉਦਣ ਪਾਣੀ ਜ਼ਿਆਦਾ।
ਅੱਛਾ ਜੀ।
ਅੱਜ ਫਿਰ ਬੱਕਰੀਆਂ ਮੰਗਾ ਲਈਆਂ, ਇੱਕ ਬੱਕਰਾ ਉੱਥੇ ਜਾਣ ਚ ਮਰ ਗਿਆ।
ਅੱਛਾ ਜੀ।
ਹਾਂਜੀ। ਬਹੁਤ ਨਹੀਂ, ਉੱਥੋਂ ਮਾਲ ਕੱਢਿਆ ਸੀ ਨਾ ਤੇ ਉਹ ਜਿਹੜੀ ਬੈਗ ਪਿੱਛੇ ਛੱਡ ਕੇ ਆਏ ਜੋ ਉੱਥੋਂ ਨਿਖੜ ਗਈ ਤੇ ਇਹਨੇ ਘਰ ਦਾ ਵੇਖ ਲਓ ਪਾਣੀ 'ਚ ਹੀ ਤਵਾਂ ਕੀਤਾ ਐਂ ਦੀ ਹੋ ਕੇ ਤੇ ਉਹ ਜਿਹੜੀਆਂ ਟਾਹਲੀਆਂ ਉਹਨਾਂ ਜਾਣ ਫਸੀ।
ਝੋਟੀ ਦਰਿਆ 'ਚ ਰੁੜ ਕੇ ਆ ਗਈ ਸੀ ਪਾਣੀ 'ਚ? ਬੈਗ ਛੱਡ ਕੇ ਆਇਓ ਪਿੱਛੇ। ਜੀ। ਜੀ ਬਾਪੂ ਜੀ ਕਹਿੰਦੇ ਵੀ ਉੱਥੇ ਬੈਕਾਂ ਤੋਂ ਜਿੱਥੇ
ਤੇ ਫਿਰ ਉੱਥੋਂ ਉਹ ਬੈਕ ਆਇਆਂ ਨੂੰ ਫੋਨ ਕੀਤਾ, ਉਹ ਵਿਚਾਰੇ ਪੈਦਲ ਛੱਡ ਗਏ।
ਜੀ।
ਤੇ ਉਹ ਬੈਠੇ
ਬਾਪੂ ਜੀ ਕਿੰਨਾ ਕਿੰਨਾ ਪਾਣੀ ਹੈ ਹੁਣ ਇੱਥੇ?
ਇੱਥੇ ਇੱਥੇ ਮੇਰੇ ਪੈਰ ਨਹੀਂ ਲੱਗਦੇ।
ਅੱਛਾ ਜੀ।
ਤਾਰੂ ਹੀ ਪੂਰਾ।
ਉੱਪਰ ਦੀ ਆ ਤੁਹਾਡੇ ਪਾਣੀ?
ਹਾਂ, ਅੱਜ ਮੈਂ ਉਹ ਕਲਾਦੀ ਕਲੂਲੀ ਆਇਆ ਨਾ ਨਹਾਇਆ ਮੇਰੇ
ਜੀ।
ਸੱਤ ਅੱਠ ਫੁੱਟ ਤੱਕ ਹੈਗਾ।
ਸੱਤ ਅੱਠ ਫੁੱਟ ਤੱਕ ਪਾਣੀ, ਮਤਲਬ ਹਾਲੇ ਵੀ ਜਿਵੇਂ ਅਸੀਂ ਕਹਿ ਰਹੇ ਹਾਂ ਨਾ ਕਿ ਮੈਂ ਵਾਰੀ-ਵਾਰੀ ਦੱਸ ਰਿਹਾ ਜੀ।
ਵੀ ਮੈਂ ਕਲਾਲੀ ਕੱਢਦਾ ਰਿਹਾ ਇਹਨਾਂ ਨਾ ਪਾਣੀ ਸੀ ਮੇਰੇ ਕੋਲ ਪੀਪੀ।
ਅੱਛਾ ਜੀ।
ਮੈਂ ਕਿਹਾ ਮੈਂ ਤਾਰ ਹਾਂ ਨਾ ਇਹ ਨਹੀਂ, ਮੈਂ ਉਦੋਂ ਉੱਥੋਂ ਮੇਰੇ ਤੋਂ ਨਹੀਂ ਚੜਿਆ ਗਿਆ ਤਾਂ ਕੇ ਛੜ ਹਾਂ ਤੇ ਉਹ ਉੱਥੋਂ ਮੈਂ ਰੁੜ ਗਿਆ।
ਵਾਹ ਜੀ ਵਾਹ, ਕਿਆ ਬਾਤ। ਜੀ। ਅੱਛਾ ਜੀ।
ਬੰਨ ਤੇ ਬੜਾ ਮੁਲਕ ਸੀ, ਮੈਨੂੰ ਆਖਣ ਤਗੜਾ ਆ, ਮੈਂ ਤਗੜਾ ਤਾਂ ਹੋਇਆ ਹੀ ਹੁਣ ਮੈਂ।
ਜੀ ਜੀ।
ਪੀਪੀ ਮੇਰੇ ਕੋਲ ਸੀ ਤੇ ਮੈਂ ਬੰਨ ਨਾਲ ਜਾ ਕੇ ਤੇ ਲੱਗ ਗਿਆ।
ਅੱਛਾ, ਪੀਪੀ ਤੇ ਤੁਸੀਂ ਸੀ?
ਆਹ ਵੇ ਪੀਪੀ ਮੈਂ ਟੰਗੀ।
ਉਹ ਪੀਪੀ ਵਾਲਾ ਬਾਪੂ ਜੀ ਬਹੁਤ ਮਸ਼ਹੂਰ ਹੋਏ ਆ।
ਓਹੋ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਪੀਪੀ ਵਾਲਾ।
ਇਹ
ਬਹੁਤ ਤੁਹਾਡੀ ਵੀਡੀਓ ਬੜੀ ਵਾਇਰਲ ਹੋਈ ਹੈ ਜੀ।
ਅੱਛਾ ਜੀ।
ਪੀਪੀ।
ਬਹੁਤ ਵੀਡੀਓ ਚੱਲੀ ਹੈ ਜੀ ਉਹ।
ਨਹੀਂ ਜੀ, ਇਹ ਜਾਨ ਇੱਕ ਹਿਸਾਬ ਨਾਲ ਬਚਾਉਂਦੀ, ਜਿਵੇਂ ਆ ਬੇੜੀ ਆ ਨਾ, ਇਹੋ ਹਿਸਾਬ ਹੀ ਇਹਦਾ ਹੈ।
ਜੀ,
ਤੇ ਬਾਪੂ ਪੀਪੀਆਂ ਵਾਲੀ ਠੀਕ ਹੈ।
ਇੱਥੇ ਲਾ ਲਾ ਇਹਨੂੰ ਤੇ ਤੂੰ ਡੁੱਬਦਾ ਨਹੀਂਗਾ, ਭਾਵੇਂ ਕਿਸੇ ਬੰਨੇ ਹੱਥ ਮਾਰ ਤੇ ਭਾਵੇਂ ਨਾ ਮਾਰ।
ਜੀ। ਇਹ ਬਾਪੂ ਜੀ ਉਹ ਹੈ ਜੀ, ਮੈਂ ਤੁਹਾਨੂੰ ਦਿਖਾ ਦਿਆਂ ਕਿ ਆਹ ਦੇਖੋ, ਆਹ ਦਰਿਆ ਦੇ ਬਿਲਕੁਲ ਦਰਿਆ ਨਹੀਂ ਹੈ ਇਹ, ਇਹ ਪੈਲੀਆਂ ਝੋਨੇ ਦੀਆਂ। ਤੇ ਸੰਤ ਬਾਬਾ ਬੜੂ ਸਾਹਿਬ ਜੀ ਉਹਨਾਂ ਦੀਆਂ ਬੇੜੀਆਂ ਚੱਲ ਰਹੀਆਂ, ਉਹਨਾਂ ਦੇ ਸੇਵਾਦਾਰ ਸਾਹਿਬਾਨ ਸਾਡੇ ਨਾਲ ਹੈ ਤੇ ਇੱਧਰ ਸਾਡੇ ਸਿੰਗਰ ਸਾਡੇ ਪੱਧਰੀ ਭਾਜੀ, ਸਾਡੇ ਆਲੀਆ ਭੈਣ ਜੀ, ਤੇ ਇਹ ਸੇਵਾਦਾਰ ਸਾਹਿਬਾਨ ਬੇੜੀ ਚਲਾਉਂਦੇ ਆ ਵੀਰ ਜੀ, ਤੇ ਚਾਚਾ ਬਿਸ਼ਨਾ ਜੀ ਸਾਡੇ ਨਾਲ ਹੈ।
ਤੇ ਮਿਸਲ ਸਤਲੁਜ ਬਹੁਤ ਵੱਡਾ ਇੱਥੇ ਸਹਿਯੋਗ ਕਰ ਰਹੀ ਹੈ, ਬਾਈ ਬੱਬੂ ਹੋਰੇ, ਰੋਮਨ ਬਰਾ, ਪੂਰੀ ਟੀਮ ਹੈ। ਤੇ ਆਹ ਦੇਖੋ, ਮੈਂ ਕਹਿੰਦਾ ਕਿ ਦਰਿਆ ਜਿਹੜਾ ਉਹ ਬਹੁਤ ਦੂਰ ਲੱਗਦਾ ਹੈ। ਕਿੰਨੇ ਕੁ ਦੂਰ ਹੈ ਜੀ ਦਰਿਆ ਇੱਥੋਂ?
ਤਿੰਨ ਚਾਰ ਕਿਲੋ।
ਇੱਥੋਂ ਤਿੰਨ ਚਾਰ ਕਿਲੋਮੀਟਰ ਦਰਿਆ ਹੈ, ਉਹ ਦੂਰ ਵੀ।
ਕੋਠੇ ਉਹਨਾਂ ਤੋਂ ਪਰਾਂ ਹੈ ਮੇੜ।
ਜੀ, ਮੈਂ ਕੋਸ਼ਿਸ਼ ਕਰੂੰਗਾ ਦਿਖਾਉਣ ਦੀ। ਦੇਖੋ, ਬੇੜੀਆਂ ਚੱਲ ਰਹੀਆਂ, ਇਹ ਪੈਲੀਆਂ ਦੇ ਵਿੱਚ ਚੱਲ ਰਹੀਆਂ ਬੇੜੀਆਂ, ਇਹ ਦਰਿਆ ਦੇ ਵਿੱਚ ਨਹੀਂ ਹੈ, ਪੈਲੀਆਂ ਦੇ ਵਿੱਚ ਹੈ।